ਵੀਰੋ, ਸਿੱਧੂ ਮੂਸੇਵਾਲੇ ਬਾਰੇ ਗੱਲ ਕਰਨ ਲੱਗੇ ਆਂ। ਸੂਰਮਾ, ਬੜੇ ਲੋਕਾਂ ਦਾ ਉਹਨੇ ਜਿਉਂਦੇ ਜੀ ਫਾਇਦਾ ਕੀਤਾ ਤੇ ਅੱਜ ਉਹ ਸਾਡੇ ਵਿੱਚ ਨਹੀਂ ਆ, ਤੇ ਨਾ ਹੋ ਕੇ ਵੀ ਪੰਜਾਬ ਦਾ ਬਹੁਤ ਵੱਡਾ ਫਾਇਦਾ ਕਰ ਰਿਹਾ ਸਿੱਧੂ ਮੂਸੇਵਾਲਾ। ਟੂਰਿਜ਼ਮ 'ਚ ਪੰਜਾਬ ਨੂੰ ਉਹਨੇ ਇੱਕ ਲੈਵਲ ਤੇ ਲੈ ਆਂਦਾ ਆ। NRI ਲੋਕ ਜਿਹੜੇ ਕਦੀ ਬਹੁਤ ਸਾਲਾਂ ਪਹਿਲੋਂ ਹਿੰਦੁਸਤਾਨ ਤੋਂ ਬਾਹਰ ਗਏ ਸੀ, ਜਿਨ੍ਹਾਂ ਦੇ ਬੱਚੇ ਕਦੀ ਸੋਚਦੇ ਵੀ ਨਹੀਂ ਸੀ ਕਿ ਪੰਜਾਬ ਆਉਣਾ ਆ, ਤੇ ਉਹਨਾਂ ਦੇ ਬੱਚੇ ਸਿਰਫ ਔਰ ਸਿਰਫ ਪੰਜਾਬ ਇਸੇ ਵਾਸਤੇ ਆ ਰਹੇ ਆ ਕਿ ਉਹ ਸਿੱਧੂ ਮੂਸੇਵਾਲੇ ਦੀ ਸਮਾਧ ਤੇ ਮੱਥਾ ਟੇਕ ਸਕਣ, ਉਹ ਸਿੱਧੂ ਮੂਸੇਵਾਲੇ ਦੀ ਹਵੇਲੀ ਦੇਖ ਸਕਣ, ਉਹ ਸਿੱਧੂ ਮੂਸੇਵਾਲੇ ਦਾ ਪਿੰਡ ਦੇਖ ਸਕਣ, ਉਹ ਸਿੱਧੂ ਮੂਸੇਵਾਲੇ ਦੀ ਉਹ ਜਗ੍ਹਾ ਦੇਖ ਸਕਣ ਜਿੱਥੇ ਸਿੱਧੂ ਮੂਸੇਵਾਲਾ ਸ਼ਹੀਦ ਹੋਇਆ ਸੀ। ਤੇ ਪੰਜਾਬ ਵਾਸਤੇ ਬਹੁਤ ਹੀ ਵੱਡੀ ਗਰਵ ਵਾਲੀ ਬਾਤ ਆ ਕਿ ਪੰਜਾਬ ਦਾ ਇੱਕ ਸ਼ੇਰ, ਪੰਜਾਬ ਦਾ ਹੀ ਫਾਇਦਾ ਨਹੀਂ ਹੋ ਰਿਹਾ, ਪੂਰੇ ਹਿੰਦੁਸਤਾਨ ਦਾ ਫਾਇਦਾ ਹੋ ਰਿਹਾ ਵੀਰੋ, ਪੂਰੇ ਹਿੰਦੁਸਤਾਨ ਦਾ ਫਾਇਦਾ ਹੋ ਰਿਹਾ ਆ। ਜਿਹੜੀ ਸਿੱਧੂ ਮੂਸੇਵਾਲੇ ਨੇ ਪੰਜਾਬ ਦੀ ਟੂਰਿਜ਼ਮ ਇੰਡਸਟਰੀ ਇੱਕ ਲੈਵਲ ਤੇ ਲੈ ਆਂਦੀ ਆ, ਗੋਆ ਤੋਂ ਤੇ ਰਾਜਸਥਾਨ ਤੋਂ ਬਾਅਦ ਸਭ ਤੋਂ ਜ਼ਿਆਦਾ NRI Punjab ਆ ਰਹੇ ਆ ਸਿੱਧੂ ਮੂਸੇਵਾਲੇ ਦਾ ਘਰ ਵੇਖਣ ਵਾਸਤੇ, ਸਿੱਧੂ ਮੂਸੇਵਾਲੇ ਦੇ ਬੁੱਤ ਤੇ ਮੱਥਾ ਟੇਕਣ ਵਾਸਤੇ। ਇਹ ਸਾਡੇ ਵਾਸਤੇ ਬੜੇ ਮਾਣ ਵਾਲੀ ਗੱਲ ਆ, ਬੜੇ ਪ੍ਰਾਊਡ ਵਾਲੀ ਗੱਲ ਆ, ਬੜੇ ਟੌਰ ਵਾਲੀ ਗੱਲ ਆ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜਿਹੜੀ ਵੀ ਸਿੱਧੂ ਮੂਸੇਵਾਲੇ ਦੀ ਕੋਈ ਵੀਡੀਓ ਹੁੰਦੀ ਆ, ਉਹਨੂੰ ਸ਼ੇਅਰ ਕਰਿਆ ਕਰੋ ਤੇ ਸਿੱਧੂ ਮੂਸੇਵਾਲੇ ਵਾਸਤੇ ਆ ਲੰਡੂ ਸਿੰਗਰਾਂ ਦੇ ਪਿੱਛੇ ਲੱਗ ਕੇ ਮਾੜਾ ਕਮੈਂਟ ਨਾ ਕਰਿਆ ਕਰੋ ਤੇ ਆਪਣਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਵੀਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।